ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਦੀ ਜੋ ਵੀਡੀਓ ਹੈ ਜਿਹੜੀ, ਆਪਾਂ ਬੜੀ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਇਸ ਮੁੱਦੇ ਤੇ ਬਹੁਤ ਘੱਟ ਲੋਕ ਨੇ ਜਿਹੜੇ ਬੋਲਦੇ ਨੇ। P triple S B board ਹੈ ਜਿਹੜਾ, ਪੰਜਾਬ ਦਾ ਬੋਰਡ ਹੈ, ਜਿਹੜਾ ਪੰਜਾਬ ਦੇ ਵਿੱਚ ਨੌਕਰੀਆਂ ਦੇ ਬੀ ਗ੍ਰੇਡ ਤੱਕ ਦੀਆਂ ਨੌਕਰੀਆਂ ਦੇ ਸਾਰੀਆਂ ਦੇ ਪੇਪਰ ਲੈਂਦਾ ਹੈ, ਲੇਬਰ ਇੰਸਪੈਕਟਰ ਤੱਕ, ਐਕਸਾਈਜ਼ ਇੰਸਪੈਕਟਰ ਤੱਕ। ਦੋ ਹਜ਼ਾਰ ਤੇਈ ਤੱਕ ਇਸ 'ਚ ਵਧੀਆ ਭਰਤੀਆਂ ਆਈਆਂ, ਜਿਵੇਂ ਕਲਰਕ ਵਗੈਰਾ ਦੀਆਂ ਭਰਤੀਆਂ ਆਈਆਂ, ਸੀ ਸੀ ਡੀ ਓ ਦੀਆਂ ਭਰਤੀਆਂ ਆਈਆਂ, ਪਰ ਉਸ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਆਈਆਂ, ਸਾਰੀਆਂ ਅੱਜ ਤੱਕ ਪੈਂਡਿੰਗ ਪਈਆਂ ਨੇ ਪਿਛਲੇ ਦੋ ਦੋ ਤਿੰਨ ਤਿੰਨ ਸਾਲਾਂ ਤੋਂ। ਕਿਸੇ ਦਾ ਟਾਈਪਿੰਗ ਟੈਸਟ ਨਹੀਂ ਹੋ ਰਿਹਾ, ਨਾ ਕਿਸੇ ਦਾ ਪੇਪਰ ਨਹੀਂ ਹੋ ਰਿਹਾ ਅਤੇ ਕਿਸੇ ਦਾ ਉਹ ਰਿਜ਼ਲਟ ਨਹੀਂ ਦੇ ਰਹੇ ਹੈਗੇ। ਇਸ ਚੀਜ਼ ਨੂੰ, ਇਸ ਦੁੱਖ ਨੂੰ ਇੱਕ ਵਿਦਿਆਰਥੀ ਹੀ ਸਮਝ ਸਕਦਾ ਹੈ, ਜਿਹੜਾ ਕਿ ਸਰਕਾਰੀ ਪੇਪਰਾਂ ਦੀ ਪਿਛਲੇ ਲੰਬੇ ਸਮੇਂ ਤੋਂ ਤਿਆਰੀ ਕਰ ਰਿਹਾ। ਕਿਉਂਕਿ ਪਿੱਛੇ ਜਿਹੇ ਪੰਜਾਬ ਦੇ ਜੋ ਹਾਲਾਤ ਬਣੇ, ਤਿੰਨ ਚਾਰ ਦਿਨ ਲਗਾਤਾਰ ਮੀਂਹ ਪਿਆ, ਉਹ ਹਾਲਾਤ ਆਪਾਂ ਸਭ ਨੇ ਆਪਣੇ ਪਿੰਡੇ 'ਤੇ ਹੰਢਾਏ। ਉਹ ਤਿੰਨ ਚਾਰ ਦਿਨਾਂ ਦੇ ਵਿੱਚ ਕੱਚੇ ਘਰ ਤਾਂ ਛੱਡੋ, ਜਿਹੜੇ ਪੱਕੇ ਲੈਂਟਰ ਸੀ ਉਹ ਤੱਕ ਲੋਕਾਂ ਦੇ ਚੋਣ ਲੱਗੇ ਸੀ। ਇੱਕ ਗਰੀਬ ਵਿਦਿਆਰਥੀ, ਇੱਕ ਮੱਧ ਵਰਗੀ ਪਰਿਵਾਰ ਦਾ ਵਿਦਿਆਰਥੀ ਜਦੋਂ ਤਿਆਰੀ ਕਰਦਾ ਅਤੇ ਆਪਣੇ ਘਰ ਦੀ ਛੱਤ ਨੂੰ ਚੋਂਦਾ ਹੋਇਆ ਦੇਖਦਾ, ਤਾਂ ਉਹਦਾ ਇਹੀ ਸੁਪਨਾ ਹੁੰਦਾ ਕਿ ਮੈਂ ਇਸ ਵਾਰ ਵਧੀਆ ਦੱਬ ਕੇ ਤਿਆਰੀ ਕਰੂੰਗਾ, ਆਪਣਾ ਪੇਪਰ ਕਲੀਅਰ ਕਰੂੰਗਾ ਅਤੇ ਨੌਕਰੀ ਲਊਂਗਾ। ਨੌਕਰੀ ਲੈਣ ਤੋਂ ਬਾਅਦ ਲੋਨ ਕਰਾ ਕੇ ਸਭ ਤੋਂ ਪਹਿਲਾਂ ਮੈਂ ਆਪਦਾ ਘਰ ਹੀ ਬਣਾਉਣਾ। ਪਰ ਉਸ ਵਿਦਿਆਰਥੀ ਦਾ ਕੀ ਕਸੂਰ ਹੈ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਸਿਰਫ ਤਿਆਰੀ ਕਰੀ ਜਾ ਰਿਹਾ? ਪੰਜਾਬ ਸਰਕਾਰ ਇੰਨੇ ਨਿਕੰਮੇਪਣ 'ਤੇ ਉਤਰੀ ਹੋਈ ਹੈ ਅਤੇ P triple S B board ਐਡਾ ਨਖਿੱਧ ਬੋਰਡ ਸਾਬਤ ਹੋਇਆ ਪਿਛਲੇ ਦੋ ਤਿੰਨ ਸਾਲਾਂ 'ਚ, ਜਿਹੜਾ ਕਿ ਨਾ ਤਾਂ ਇਹ ਟਾਈਪਿੰਗ ਟੈਸਟ ਲੈ ਰਿਹਾ। ਦਸੰਬਰ ਦੋ ਹਜ਼ਾਰ ਚੌਵੀ ਤੱਕ ਦੇ ਕਲਰਕ ਦੇ ਪੇਪਰ ਹੋਏ ਹੋਏ ਨੇ। ਉਸ ਤੋਂ ਪਹਿਲਾਂ ਆਪਾਂ ਸੀਨੀਅਰ ਅਸਿਸਟੈਂਟ ਦਾ ਪੇਪਰ ਦੇਖ ਲਈਏ, ਉਸ ਨੂੰ ਪੋਸਟਪੋਨ 'ਤੇ ਪੋਸਟਪੋਨ, ਪੋਸਟਪੋਨ 'ਤੇ ਪੋਸਟਪੋਨ ਕਰਦਾ ਜਾ ਰਿਹਾ। ਪੋਸਟਪੋਨ ਬੋਰਡ ਨਾਂ ਦਾ ਖਿਤਾਬ ਹੈ ਜਿਹੜਾ ਇਹ ਬੋਰਡ ਆਪਣੇ ਤੋਂ ਪਹਿਲਾਂ ਲੈ ਚੁੱਕਿਆ। ਅਤੇ ਹੁਣ ਬੜੇ ਹੀ ਸੂਝਵਾਨ ਅਤੇ ਸਿਆਣੇ ਵਿਦਿਆਰਥੀ ਨੇ ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਕਿ ਆਉਣ ਵਾਲੀ ਨੌ ਅਕਤੂਬਰ ਦੋ ਹਜ਼ਾਰ ਪੱਚੀ ਨੂੰ P triple S B board ਦੇ ਮੂਹਰੇ, ਜਿਹੜਾ ਕਿ ਮੋਹਾਲੀ ਦੇ ਫੋਰੈਸਟ ਕੰਪਲੈਕਸ ਸੈਕਟਰ ਅਠਾਹਠ ਦੇ ਵਿੱਚ ਹੈ, ਉੱਥੇ ਸ਼ਾਂਤਮਈ ਇੱਕ ਆਪਾਂ ਧਰਨਾ ਦੇਣਾ ਆਪਣੀਆਂ ਮੰਗਾਂ ਨੂੰ ਲੈ ਕੇ। ਮੁੱਖ ਮੰਗਾਂ ਕੀ ਹੋਣਗੀਆਂ? ਜਿਹਦੇ 'ਚ ਜਿੰਨੇ ਵੀ ਪਿਛਲੇ ਪੇਪਰ ਪਏ ਨੇ, ਉਹਨਾਂ ਦੀਆਂ ਜਿਹੜੀਆਂ ਤਰੀਕਾਂ ਨੇ ਉਹ ਛੇਤੀ ਅਨਾਉਂਸ ਹੋਣ, ਜਿਹੜੇ ਪੇਪਰ ਲਏ ਹੋਏ ਨੇ ਉਹਨਾਂ ਦੀ ਟਾਈਪਿੰਗ ਟੈਸਟ ਆਵੇ, ਅਤੇ ਜਿਨ੍ਹਾਂ ਦਾ ਸਕਿੱਲ ਟੈਸਟ ਬਾਕੀ ਹੈ ਉਹਨਾਂ ਪੇਪਰਾਂ ਦਾ ਸਕਿੱਲ ਟੈਸਟ ਹੋਵੇ, ਜਾਂ ਫਿਰ ਜੇਲ੍ਹ ਵਾਰਡਨ ਦਾ ਟਰਾਇਲ ਦੇਖ ਲਈਏ, ਉਹ ਹਜੇ ਤੱਕ ਟਰਾਇਲ ਦਾ ਕੋਈ ਅਤਾ ਪਤਾ ਨਹੀਂ ਹੈਗਾ ਕਦੋਂ ਹੋਣਾ ਕਦੋਂ ਨਹੀਂ ਹੋਣਾ, ਜਾਂ ਹੋਰ ਕਿੰਨੇ ਪੇਪਰ ਨੇ P triple S B board ਨਾਲ ਜੁੜੇ ਹੋਏ ਜਿੰਨੇ ਵੀ ਮੁੱਦੇ ਨੇ, ਜਿਹਦੇ ਨਾਲ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਲੱਖ ਵਿਦਿਆਰਥੀ ਹੈ ਜਿਹੜਾ ਸਿੱਧੇ ਰੂਪ 'ਚ ਜਾਂ ਫਿਰ ਅਸਿੱਧੇ ਰੂਪ 'ਚ ਪ੍ਰਭਾਵਿਤ ਹੋ ਰਿਹਾ। ਇਹ ਸਭ ਮੰਗਾਂ ਨੂੰ ਲੈ ਕੇ ਬੜੇ ਹੀ ਸੂਝਵਾਨ ਵਿਦਿਆਰਥੀ ਨੇ ਜਿਹੜੇ ਇਸ ਧਰਨੇ ਦੀ ਅਗਵਾਈ ਕਰ ਰਹੇ ਨੇ। ਉਹਨਾਂ ਨੇ ਉਪਰਾਲਾ ਕੀਤਾ ਕਿ ਆਉਣ ਵਾਲੀ ਨੌ ਅਕਤੂਬਰ ਨੂੰ ਆਪਾਂ P triple S B board ਦੇ ਦਫ਼ਤਰ ਦੇ ਅੱਗੇ ਜਾ ਕੇ ਧਰਨਾ ਦੇਣਾ। ਤਾਂ ਮੇਰੀ ਸਮੂਹ ਵਿਦਿਆਰਥੀ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਹੁਣ ਤੱਕ ਆਪਾਂ ਜਿੰਨੇ ਵੀ ਧਰਨੇ ਲਾਏ ਨੇ, ਸਾਰੇ ਧਰਨਿਆਂ 'ਚ ਆਪਾਂ ਦੇਖਿਆ ਕਿ ਵਿਦਿਆਰਥੀਆਂ ਨੇ ਇੰਨੀ ਸ਼ਮੂਲੀਅਤ ਨਹੀਂ ਦਿਖਾਈ ਜਿੰਨੀ ਅਧਿਆਪਕਾਂ ਨੇ ਦਿਖਾਈ ਹੈ। ਅਧਿਆਪਕ ਬਹੁਤ ਗਿਣਤੀ ਦੇ ਵਿੱਚ ਧਰਨੇ 'ਚ ਸ਼ਾਮਿਲ ਹੋਏ ਨੇ।
ਜਦ ਕਿ ਇਹ ਵਿਦਿਆਰਥੀਆਂ ਦਾ ਆਪਦਾ ਨਿੱਜੀ ਫਰਜ਼ ਹੈ। ਜੇ ਤੁਸੀਂ ਇਸ ਤਰ੍ਹਾਂ ਦਬੇ ਰਹੇ, ਜੇ ਤੁਸੀਂ ਇਸ ਡਰ ਤੋਂ ਅੰਦਰ ਬੈਠੇ ਰਹੇ ਕਿ ਸਾਡੇ ਤੇ ਪਰਚੇ ਨਾ ਪੈ ਜਾਣ ਜਾਂ ਧਮਕੀਆਂ ਨਾ ਮਿਲ ਜਾਣ, ਤਾਂ ਫਿਰ ਦਬੇ ਮਰੇ ਤਾਂ ਤੁਸੀਂ ਵੈਸੇ ਵੀ ਪਏ ਹੋ। ਤਿੰਨ ਚਾਰ ਸਾਲਾਂ ਤੋਂ ਕਿਹੜਾ ਪੇਪਰ ਹੋ ਰਹੇ ਨੇ, ਮਰੇ ਤਾਂ ਤੁਸੀਂ ਵੈਸੇ ਹੀ ਪਏ ਹੋ। ਸਰਕਾਰ ਨੇ ਅੱਗੇ ਫੇਰ ਨਹੀਂ ਪੇਪਰ ਲੈਣੇ ਹੈਗੇ। ਤਾਂ ਕਰਕੇ ਆਪਣੀ ਆਪਣੇ ਹੱਕਾਂ ਨੂੰ ਤੁਸੀਂ ਪਹਿਚਾਣੋ, ਆਪਣੀ ਆਵਾਜ਼ ਨੂੰ ਬੁਲੰਦ ਕਰੋ, ਕਿਉਂਕਿ ਮੈਂ ਤਾਂ ਸ਼ਾਬਾਸ਼ੀ ਦੇਣਾ ਚਾਹੂੰਗਾ ਉਹ ਵਿਦਿਆਰਥੀਆਂ ਨੂੰ ਜਿਹੜੇ ਇਸ ਧਰਨੇ ਦੀ ਅਗਵਾਈ ਕਰ ਰਹੇ ਨੇ, ਕਿਉਂਕਿ ਅਗਵਾਈ ਕਰਨਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਬਹੁਤ ਜਿਗਰੇ ਵਾਲੀ ਗੱਲ ਹੁੰਦੀ ਹੈ। ਜਦੋਂ ਤਿੰਨ ਸਟਾਰਾਂ ਵਾਲਾ ਆ ਕੇ ਮੋਢੇ ਤੇ ਹੱਥ ਰੱਖ ਕੇ ਪੁੱਛਦਾ ਕਿ ਕਿਹਦੀ ਆਗਿਆ ਤੋਂ ਬਿਨਾਂ ਤੁਸੀਂ ਇਹ ਧਰਨਾ ਲਾ ਰਹੇ ਹੋ ਬਈ, ਤਾਂ ਉਦੋਂ ਚੰਗੇ ਚੰਗਿਆਂ ਦੇ ਜਿਹੜੇ ਸਕਰੂ ਨਾ ਉਹ ਢਿੱਲੇ ਹੋ ਜਾਂਦੇ ਨੇ। ਤਾਂ ਕਰਕੇ ਉਹ ਵਿਦਿਆਰਥੀ ਸਾਹਿਬਾਨ ਵੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਆਪਣੇ ਹੱਕਾਂ ਨੂੰ ਪਹਿਚਾਣਿਆ, ਪੰਜਾਬ ਦੇ ਵਿਦਿਆਰਥੀਆਂ ਦੇ ਵਾਸਤੇ, ਪੰਜਾਬ ਦੇ ਹਿੱਤਾਂ ਦੇ ਵਾਸਤੇ ਉਹ ਇਸ ਧਰਨੇ ਵਾਸਤੇ ਇਕਜੁੱਟ ਹੋਏ ਨੇ ਤੇ ਵਿਦਿਆਰਥੀਆਂ ਨੂੰ ਇਕਜੁੱਟ ਕੀਤਾ। ਹੁਣ ਅੱਗੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਉਹ ਨੌ ਤਰੀਕ ਦੀ ਜਿਹੜੀ ਧਰਨੇ ਦੀ ਕਾਲ ਹੈ ਉਸ ਨੂੰ ਵੱਧ ਤੋਂ ਵੱਧ ਸਪਰੈਡ ਕਰਨ। ਉਹ ਚਾਹੇ ਸੋਸ਼ਲ ਮੀਡੀਆ ਰਾਹੀਂ ਹੈ, ਚਾਹੇ ਪ੍ਰਿੰਟ ਮੀਡੀਆ ਰਾਹੀਂ ਹੈ, ਉਸ ਚੀਜ਼ ਦਾ ਵੱਧ ਤੋਂ ਵੱਧ ਉਹ ਪ੍ਰਚਾਰ ਪ੍ਰਸਾਰ ਕਰਨ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਨੇ ਜਿਹੜੇ ਉਹ ਆਪਣੇ ਧਰਨੇ 'ਚ ਆ ਸਕਣ। ਬਾਕੀ ਹਾਂ, ਜਦੋਂ ਪੰਜ ਦਸ ਵਿਦਿਆਰਥੀ ਇਕੱਠੇ ਹੋ ਕੇ ਕੋਈ ਗੱਲ ਕਰਦੇ ਨੇ ਉਹਨਾਂ 'ਤੇ ਕਾਰਵਾਈ ਹੋ ਸਕਦੀ ਹੈ, ਪਰ ਜਦੋਂ ਇੱਕ ਬੰਦ ਮੁੱਠੀ ਹੋ ਕੇ ਸਮੂਹ ਵਿਦਿਆਰਥੀ ਸਾਥੀ ਇਕੱਠੇ ਹੋ ਕੇ ਉੱਥੇ ਪਹੁੰਚਦੇ ਨੇ ਤਾਂ ਫਿਰ ਜਿਹੜੇ ਅਗਵਾਈ ਕਰਨ ਵਾਲੇ ਨੇ ਧਰਨੇ ਦੀ, ਉਹਨਾਂ ਨੂੰ ਵੀ ਉਸ ਚੀਜ਼ ਦਾ ਸਹਾਰਾ ਮਿਲਦਾ, ਉਹਨਾਂ ਨੂੰ ਵੀ ਹੌਸਲਾ ਹੁੰਦਾ। ਤਾਂ ਮੇਰੀ ਤਾਂ ਵਿਦਿਆਰਥੀ ਸਾਥੀਆਂ ਨੂੰ ਇਹੀ ਅਪੀਲ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੱਚੇ ਕੋਠੇ ਜਿਹੜੇ ਮੀਂਹਾਂ 'ਚ ਚੋਏ ਨੇ ਉਹ ਪੱਕੇ ਹੋ ਜਾਣ, ਤਾਂ ਆਪਣੇ ਹੱਕਾਂ ਨੂੰ ਪਹਿਚਾਣਦੇ ਹੋਏ ਆਉਣ ਵਾਲੀ ਨੌ ਤਰੀਕ ਨੂੰ ਜਿਹੜਾ ਸਮਾਂ ਰੱਖਿਆ ਗਿਆ ਸਵੇਰੇ ਦਸ ਵਜੇ ਦਾ ਰੱਖਿਆ ਗਿਆ, ਮੋਹਾਲੀ ਫੋਰੈਸਟ ਕੰਪਲੈਕਸ ਸੈਕਟਰ ਅਠਾਹਠ PSSSB ਬੋਰਡ ਦੇ ਦਫ਼ਤਰ ਅੱਗੇ ਪਹੁੰਚੋ, ਤਾਂ ਜੋ ਆਪਾਂ ਕੁੰਭਕਰਨੀ ਨੀਂਦ ਸੌਂ ਚੁੱਕਿਆ ਜਿਹੜਾ ਬੋਰਡ ਹੈ ਉਸ ਨੂੰ ਆਪਾਂ ਜਗਾ ਸਕੀਏ। ਕਿਉਂਕਿ ਹੁਣ ਤੱਕ ਆਪਾਂ ਦੇਖ ਚੁੱਕੇ ਹਾਂ, ਇਹ ਆਪਣਾ ਕੋਈ ਪਹਿਲਾ ਧਰਨਾ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਆਪਾਂ ਬਹੁਤ ਧਰਨੇ ਨੇ ਜਿਹੜੇ ਇਸ ਬੋਰਡ ਦੇ ਅੱਗੇ ਲਾ ਚੁੱਕੇ ਹਾਂ, ਪਰ ਉਸ ਧਰਨਿਆਂ ਦਾ ਨਾਲ ਬੋਰਡ ਦਾ ਚੇਅਰਮੈਨ ਹੈ ਜਿਹੜਾ ਉਹ ਟਸ ਤੋਂ ਮਸ ਨਹੀਂ ਹੋ ਰਿਹਾ। ਦੇਖੋ, ਇਹ ਨਾ ਤਾਂ ਆਪਣਾ ਕੋਈ ਪਹਿਲਾ ਧਰਨਾ ਹੈ ਤੇ ਨਾ ਹੀ ਇਹ ਕੋਈ ਆਖਰੀ ਹੋ ਸਕਦਾ। ਇਸ ਤੋਂ ਬਾਅਦ ਵੀ ਪਤਾ ਨਹੀਂ ਆਪਾਂ ਨੂੰ ਕਿੰਨੇ ਕੁ ਧਰਨੇ ਲਾਉਣੇ ਪੈ ਸਕਦੇ ਨੇ। ਜੇ ਇਹ ਬੋਰਡ ਕੰਮ ਦਾ ਹੁੰਦਾ, ਸਰਕਾਰਾਂ ਕੰਮ ਦੀਆਂ ਹੁੰਦੀਆਂ, ਤਾਂ ਸ਼ਾਇਦ ਆਪਾਂ ਨੂੰ ਇੰਨੇ ਧਰਨੇ ਨਾ ਲਾਉਣੇ ਪੈਂਦੇ। ਆਪਾਂ ਨੂੰ ਸਿਰਫ ਆਪਣੇ ਪੇਪਰਾਂ ਦੀ ਤਿਆਰੀ ਕਰਦੇ, ਪੇਪਰ ਪਾਸ ਕਰਦੇ ਤੇ ਆਪਾਂ ਆਪਣੀਆਂ ਨੌਕਰੀਆਂ ਲੈਂਦੇ। ਪਰ ਇਹ ਸਰਕਾਰ ਤੇ ਬੋਰਡ ਇੰਨੇ ਨਿਕੰਮੇਪਣ ਤੇ ਉਤਰਿਆ ਹੋਇਆ ਹੈ, ਐਡੀ ਨਖਿੱਧ ਸਰਕਾਰ ਹੈ ਇਹ ਕਿ ਧਰਨੇ ਤੇ ਧਰਨੇ ਹੀ ਲਾਉਣੇ ਪੈ ਰਹੇ ਨੇ ਆਪਾਂ ਨੂੰ। ਸੋ ਇਹ ਨਹੀਂ ਹੈਗਾ ਕਿ ਇਹ ਧਰਨਾ ਜਿਹੜਾ ਉਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰ ਦੂ, ਪਰ ਹਾਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰ ਦੂ, ਇਹ ਗੱਲ ਜ਼ਰੂਰ ਯਕੀਨੀ ਹੈ। ਤਾਂ ਕਰਕੇ ਬੇਨਤੀ ਹੈ ਕਿ ਆਪਣੇ ਹੱਕਾਂ ਨੂੰ ਪਹਿਚਾਣਦੇ ਹੋਏ ਸਮੇਂ ਸਿਰ ਤੁਸੀਂ ਦਿੱਤੇ ਹੋਏ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਬਾਕੀ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਹਾਂ ਇਹ ਵੀਡੀਓ ਅੱਗੇ ਤੱਕ ਸ਼ੇਅਰ ਕਰਨੀ ਚਾਹੀਦੀ ਹੈ, ਜਾਂ ਫਿਰ ਨੌ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਇੰਨੀ ਕੁ ਸਪਰੈਡ ਹੋ ਜੇ ਕਿ ਹਰ ਇੱਕ ਵਿਦਿਆਰਥੀ ਦੇ ਫੋਨ 'ਚ ਇਹ ਵੀਡੀਓ ਹੋਵੇ ਤੇ ਉਹ ਵਿਦਿਆਰਥੀ ਆਪਣੇ ਹੱਕਾਂ ਨੂੰ ਪਹਿਚਾਣਦਾ ਹੋਇਆ ਉੱਥੇ ਪਹੁੰਚੇ। ਦੇਖੋ, ਇੱਕ ਗੱਲ ਕਲੀਅਰ ਹੈ ਕਿ ਇੱਕ ਪਿੰਡ ਦੇ ਵਿੱਚ ਸਾਰੇ ਭਗਤ ਸਿੰਘ ਨਹੀਂ ਹੋ ਸਕਦੇ। ਜੋ ਕ੍ਰਾਂਤੀਕਾਰੀ ਸੋਚ ਦੇ ਬੰਦੇ ਹੁੰਦੇ ਨੇ, ਜੋ ਚੰਗਾ ਸੋਚਣ ਵਾਲੇ ਬੰਦੇ ਹੁੰਦੇ ਨੇ, ਉਹਦੇ ਪਿੱਛੇ ਬਹੁਤ ਜ਼ਿਆਦਾ ਬੰਦੇ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਨੇ। ਤਾਂ ਕਰਕੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਜਿਹੜੀ ਲਾਇਬ੍ਰੇਰੀ 'ਚ ਬੈਠੇ ਹੋ, ਉੱਥੇ ਪੜ੍ਹਦੇ ਹੋ, ਉਸ ਲਾਇਬ੍ਰੇਰੀ 'ਚੋਂ ਸਮੂਹ ਵਿਦਿਆਰਥੀ ਵਰਗ ਹੈ ਜਿਹੜਾ ਉਹ ਉੱਠ ਕੇ ਤੁਹਾਡੇ ਪਿੱਛੇ ਤੁਰੂਗਾ। ਤੁਸੀਂ ਬਸ ਆਪਣੇ ਆਪ ਦਾ ਹੱਕ ਪਹਿਚਾਣੋ। ਤੁਸੀਂ ਇਹ ਸੋਚੋ ਕਿ ਇਹ ਮੇਰਾ ਹੱਕ ਹੈ, ਇਹ ਮੈਂ ਲੈਣ ਵਾਸਤੇ, ਧਰਨਾ ਦੇਣ ਵਾਸਤੇ ਜਾਣਾ, ਤੇ ਬਸ ਤੁਸੀਂ ਤਿਆਰ ਹੋ ਜਾਓ, ਜਿਹੜੇ ਬਾਕੀ ਵਿਦਿਆਰਥੀ ਨੇ ਉਹ ਆਪਣੇ ਆਪ ਤਿਆਰ ਹੋ ਜਾਣਗੇ। ਬਾਕੀ ਹਾਂ, ਇਹ ਵੀ ਹੋ ਸਕਦਾ ਕਿ ਉੱਥੇ ਵਿਦਿਆਰਥੀਆਂ ਦੀ ਗਿਣਤੀ ਹੈ ਜਿਹੜੀ ਬਹੁਤ ਘੱਟ ਹੋਵੇ, ਉਹਨੂੰ ਦੇਖ ਕੇ ਤੁਸੀਂ ਡੀਮੋਟੀਵੇਟ ਨਾ ਹੋਇਓ। ਤੁਸੀਂ ਆਪਣੇ ਹੱਕ ਪਹਿਚਾਣੇ ਨੇ ਅੱਜ ਦੇ ਟਾਈਮ 'ਚ, ਕਿਉਂਕਿ ਅੱਜ ਦੇ ਸਮੇਂ 'ਚ ਸਰਕਾਰਾਂ ਦੇ ਕੀ ਹਾਲਾਤ ਨੇ ਉਹ ਆਪਾਂ ਸਭ ਦੇਖ ਚੁੱਕੇ ਹਾਂ, ਕਿਉਂਕਿ ਆਵਾਜ਼ਾਂ ਉੱਠਣ ਤੋਂ ਪਹਿਲਾਂ ਹੀ ਦਬਾ ਦਿੱਤੀਆਂ ਜਾਂਦੀਆਂ ਨੇ। ਇਹ ਸਭ ਚੀਜ਼ਾਂ ਆਪਾਂ ਹੰਢਾ ਰਹੇ ਹਾਂ ਆਪਣੇ ਪਿੰਡੇ ਦੇ। ਤਾਂ ਕਰਕੇ ਤੁਸੀਂ ਆਵਾਜ਼ ਚੁੱਕੀ ਹੈ, ਤੁਸੀਂ ਮਹਾਨ ਹੋ, ਤੁਸੀਂ ਯੋਧੇ ਹੋ, ਤੁਸੀਂ ਗਿਆਨੀ ਹੋ। ਤੇ ਬਾਕੀ ਵਿਦਿਆਰਥੀ ਸਾਥੀਆਂ ਨੂੰ ਬੇਨਤੀ ਹੈ ਕਿ ਆਪਣੇ ਹੱਕਾਂ ਨੂੰ ਪਹਿਚਾਣੋ ਤੇ ਆਉਣ ਵਾਲੀ ਨੌ ਤਰੀਕ ਨੌ ਤਰੀਕ ਨੂੰ ਦਿੱਤੇ ਹੋਏ ਸਮੇਂ ਤੇ ਦਿੱਤੇ ਹੋਏ ਸਥਾਨ ਤੇ ਪਹੁੰਚੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੱਕ ਸਾਂਝਾ ਕਰੋ। ਧੰਨਵਾਦ ਜੀ।